ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਅੱਜ ਅਸੀਂ ਘਰ ਦਾ ਪਿਆਰ ਪਾਠ, ਜੋ ਕਿ ਪ੍ਰਿੰਸੀਪਲ ਤੇਜਾ ਸਿੰਘ ਜੀ ਦਾ ਲਿਖਿਆ ਹੋਇਆ ਲੇਖ ਹੈ, ਉਹਦੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਕਰਨ ਲੱਗੇ ਹਾਂ, ਜਿਹਦੇ ਵਿੱਚ ਪਹਿਲਾ ਪ੍ਰਸ਼ਨ ਹੈ, ਘਰ ਦਾ ਪਿਆਰ ਲੇਖ ਅਨੁਸਾਰ ਘਰ ਤੋਂ ਕੀ ਭਾਵ ਹੈ? ਘਰ ਦਾ ਪਿਆਰ ਲੇਖ ਅਨੁਸਾਰ ਘਰ ਇੱਟਾਂ ਪੱਥਰਾਂ ਨਾਲ ਬਣੀ ਹੋਈ ਇਮਾਰਤ ਨੂੰ ਨਹੀਂ ਕਹਿੰਦੇ। ਘਰ ਅਜਿਹੀ ਥਾਂ ਹੈ ਜਿੱਥੇ ਬਚਪਨ ਵਿੱਚ ਮਾਂ, ਭੈਣ ਦਾ ਲਾਡ ਲਿਆ ਹੁੰਦਾ ਹੈ। ਸਾਰਾ ਸੰਸਾਰ ਘੁੰਮ ਕੇ ਮੁੜਨ ਨੂੰ ਦਿਲ ਕਰਦਾ ਹੈ। ਬੁਢਾਪੇ ਵਿੱਚ ਆਰਾਮ ਭਰੀ ਜ਼ਿੰਦਗੀ ਜਿਊਣ ਦਾ ਸਵਾਦ ਆਉਂਦਾ ਹੈ। ਘਰ ਆ ਕੇ ਇਸ ਤਰ੍ਹਾਂ ਦਾ ਸਵਾਦ ਆਉਂਦਾ ਹੈ ਜਿਵੇਂ ਬਚਪਨ ਵਿੱਚ ਮਾਂ ਦੀ ਝੋਲੀ ਵਿੱਚ ਆਉਂਦਾ ਹੈ। ਘਰ ਮਨੁੱਖ ਦੇ ਆਚਰਣ ਨਿਰਮਾਣ ਦਾ ਕੇਂਦਰ ਹੁੰਦਾ ਹੈ। ਅਗਲਾ ਪ੍ਰਸ਼ਨ, ਘਰ ਮਨੁੱਖ ਦੇ ਨਿੱਜੀ ਵਲਵਲਿਆਂ ਅਤੇ ਸ਼ਖਸੀ ਰਹਿਣੀ ਦਾ ਕੇਂਦਰ ਕਿਵੇਂ ਹੁੰਦਾ ਹੈ? ਘਰ ਮਨੁੱਖ ਦੇ ਨਿੱਜੀ ਵਲਵਲਿਆਂ ਅਤੇ ਸ਼ਖਸੀ ਰਹਿਣੀ ਦਾ ਕੇਂਦਰ ਹੁੰਦਾ ਹੈ। ਉਸਦੇ ਆਚਰਣ ਬਣਾਉਣ ਵਿੱਚ ਜਿੱਥੇ ਸਮਾਜਿਕ ਅਤੇ ਮੁਲਕੀ ਆਲੇ ਦੁਆਲੇ ਦਾ ਅਸਰ ਕੰਮ ਕਰਦਾ ਹੈ, ਉੱਥੇ ਘਰ ਦੀ ਚਾਰ ਦੀਵਾਰੀ ਅਤੇ ਇਸ ਦੇ ਅੰਦਰ ਦੇ ਹਾਲਾਤ ਦਾ ਅਸਰ ਵੀ ਘੱਟ ਕੰਮ ਨਹੀਂ ਕਰਦਾ। ਇਹ ਘਰ ਹੀ ਮਨੁੱਖ ਦੀਆਂ ਰੁਚੀਆਂ ਅਤੇ ਸੁਭਾਅ ਨੂੰ ਬਣਾਉਂਦਾ ਹੈ। ਮਨੁੱਖ ਦੇ ਕੋਝੇ, ਸੜੀਅਲ, ਖਿਝੂ ਸੁਭਾਅ ਦੇ ਕਾਰਨ ਘਰ ਦਾ ਪਿਆਰ ਨਾ ਮਿਲਣਾ ਹੁੰਦਾ ਹੈ। ਜਿਸ ਮਨੁੱਖ ਵਿੱਚ ਪਿਆਰ, ਨਿਮਰਤਾ ਅਤੇ ਹਮਦਰਦੀ ਵਾਲੇ ਗੁਣ ਹੋਣ, ਉਸ ਦਾ ਕਾਰਨ ਵੀ ਉਸਨੂੰ ਘਰ ਦਾ ਮਿਲਿਆ ਹੋਇਆ ਪਿਆਰ ਹੀ ਹੁੰਦਾ ਹੈ। ਅਗਲਾ ਪ੍ਰਸ਼ਨ, ਘਰ ਦਾ ਪਿਆਰ ਲੇਖ ਵਿੱਚ ਲੇਖਕ ਨੇ ਇੱਕ ਬਿਰਧ ਬੀਬੀ ਦਾ ਸੁਭਾਅ ਕਿਹੋ ਜਿਹਾ ਸਿਰਜਿਆ ਹੈ? ਬਿਰਧ ਮਤਲਬ ਬਜ਼ੁਰਗ। ਬਿਰਧ ਬੀਬੀ ਜੀ ਨੇਕੀ ਤੇ ਉਪਕਾਰੀ ਸੁਭਾਅ ਦੇ ਸਨ। ਉਹ ਸਵੇਰੇ ਸ਼ਾਮ ਨਿਤਨੇਮ ਕਰਦੇ, ਗੁਰਦੁਆਰੇ ਜਾਂਦੇ, ਹਰ ਇੱਕ ਦੇ ਦੁੱਖ ਨੂੰ ਵੰਡਾਉਂਦੇ। ਕੋਮਲਤਾ, ਹਮਦਰਦੀ ਵਿੱਚ ਉਹ ਝੱਟ ਹੀ ਫਿਸ ਪੈਂਦੇ, ਬੱਚਿਆਂ ਨਾਲ ਬੱਚੇ ਹੋ ਜਾਂਦੇ। ਉਹਨਾਂ ਦੇ ਸੁਭਾਅ ਦਾ ਦੂਜਾ ਪਹਿਲੂ ਉਹਨਾਂ ਦਾ ਖਰਵਾਪਨ ਸੀ। ਹਰ ਛੋਟੀ-ਛੋਟੀ ਗੱਲ ਤੇ ਖਿਝਦੇ, ਗੁੱਸੇ 'ਚ ਆ ਜਾਂਦੇ। ਉਸ ਵੇਲੇ ਤਾਂ ਇੰਜ ਲੱਗਦਾ ਜਿਵੇਂ ਉਹਨਾਂ ਦੇ ਦਿਲ ਵਿੱਚ ਕੋਈ ਤਰਸ ਹੀ ਨਹੀਂ। ਇਸ ਸਭ ਦੇ ਪਿੱਛੇ ਉਹਨਾਂ ਦੇ ਜੀਵਨ ਦੇ ਘਰੋਗੀ ਪਿਆਰ ਦੀ ਹੀ ਘਾਟ ਸੀ। ਪ੍ਰਸ਼ਨ ਚਾਰ, ਮਹਾਨ ਵਿਅਕਤੀਆਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੁੰਦਾ ਹੈ? ਘਰੋਗੀ ਪਿਆਰ ਦਾ ਆਰੰਭ ਬੱਚੇ ਦੇ ਭੋਲੇਪਨ, ਅਲਬੇਲੀ ਤਬੀਅਤ, ਭੈਣ ਪਿਆਰ ਭੈਣ ਭਰਾ ਦਾ ਪਿਆਰ, ਲਾਡ ਤੇ ਰੁਸੇਵੇਂ ਆਦਿ ਨਾਲ ਹੁੰਦਾ ਹੈ। ਮਹਾਂਪੁਰਖਾਂ ਦੇ ਚਰਿੱਤਰ ਵਿੱਚ ਘਰ ਦਾ ਪਿਆਰ, ਮਾਪਿਆਂ ਤੋਂ ਉਦਰੇਵਾਂ ਤੇ ਨਾਰਾਜ਼ਗੀ, ਭੈਣਾਂ ਦਾ ਥਾਂ-ਥਾਂ ਤੇ ਆਪਣੇ ਵੀਰਾਂ ਨੂੰ ਬਚਾਉਣਾ ਆਦਿ ਉਹਨਾਂ ਦੀ ਭਾਵਨਾ ਜਗਤ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਉਹ ਪ੍ਰਭੂ ਦੇ ਪਿਆਰ ਲਈ ਪ੍ਰੇਰਿਤ ਹੋ ਜਾਂਦੇ ਨੇ ਅਤੇ ਕੁਰਬਾਨੀ ਦੀ ਜਾਂਚ ਵੀ ਇਸੀ ਮਾਹੌਲ ਵਿੱਚ ਆਉਂਦੀ ਹੈ। ਘਰ ਦੇ ਪਿਆਰ ਕਾਰਨ ਹੀ ਇਹ ਸੰਭਵ ਹੈ। ਪ੍ਰਸ਼ਨ ਪੰਜ, ਲੇਖਕ ਨੇ ਗੁਰੂ ਨਾਨਕ ਦੇਵ ਜੀ ਦਾ ਮਾਤਾ ਨਾਲ ਮਿਲਾਪ ਦਾ ਦ੍ਰਿਸ਼ ਕਿਹੋ ਜਿਹਾ ਚਿਤਰਿਆ ਹੈ? ਮਾਤਾ ਆਪਣੇ ਪੁੱਤਰ ਨਾਨਕ ਨੂੰ ਦੇਖ ਕੇ ਬਹਿਬਲ ਹੋ ਜਾਂਦੀ ਹੈ। ਮਾਤਾ ਆਪਣੇ ਪੁੱਤਰ ਦੇ ਮੱਥੇ ਨੂੰ ਚੁੰਮ ਕੇ ਆਖਦੀ ਹੈ, ਵੇ ਬੱਚਾ, ਮੈਂ ਵਾਰੀ, ਮੈਂ ਤੇਥੋਂ ਵਾਰੀ, ਮੈਂ ਉਹਨਾਂ ਦੇਸ਼ਾਂ ਤੋਂ ਵੀ ਵਾਰੀ, ਉਹਨਾਂ ਰਾਹਾਂ ਤੋਂ ਵੀ ਵਾਰੀ, ਜਿਨ੍ਹਾਂ ਉੱਤੇ ਚੱਲ ਕੇ ਤੂੰ ਆਇਆ ਹੈ। ਗੁਰੂ ਨਾਨਕ ਮਾਂ ਦੇ ਬੋਲਾਂ ਨੂੰ ਸੁਣ ਕੇ ਭਾਵੁਕ ਹੋ ਗਿਆ, ਗਲਾ ਭਰ ਆਇਆ ਤੇ ਫਿਰ ਮਾਂ ਦੇ ਪੈਰਾਂ ਤੇ ਡਿੱਗ ਕੇ ਖੂਬ ਰੋਏ। ਪ੍ਰਸ਼ਨ ਛੇ, ਮੁਹੰਮਦ ਸਾਹਿਬ ਦੀ ਜ਼ਿੰਦਗੀ ਵਿੱਚ ਬੀਬੀ ਖਤੀਜਾ ਕਿਵੇਂ ਵਿਚਰਦੀ ਸੀ? ਆਪਣੇ ਸ਼ਬਦਾਂ ਦੇ ਵਿੱਚ ਲਿਖੋ। ਮੁਹੰਮਦ ਸਾਹਿਬ ਦੀ ਬੀਵੀ ਖਤੀਜਾ ਨੇ ਹਰ ਵੇਲੇ ਉਹਨਾਂ ਦੀ ਮਦਦ ਕੀਤੀ, ਉਹਨਾਂ ਦੇ ਜੀਵਨ ਆਦਰਸ਼ 'ਤੇ ਯਕੀਨ ਕੀਤਾ, ਉਹਨਾਂ ਦਾ ਹੌਸਲਾ ਵਧਾਇਆ। ਕਹਿੰਦੇ ਨੇ, ਜਦੋਂ ਹਜ਼ਰਤ ਮੁਹੰਮਦ ਨੂੰ ਰੱਬੀ ਬਾਣੀ ਉਤਰਦੀ ਸੀ ਤਾਂ ਉਹ ਆਪਣੇ ਆਪ ਨੂੰ ਕਮਜ਼ੋਰ ਤੇ ਥੱਕਿਆ ਹੋਇਆ ਮਹਿਸੂਸ ਕਰਦੇ ਸਨ। ਅਜਿਹੇ ਮੌਕੇ 'ਤੇ ਉਹਨਾਂ ਦੀ ਬੀਵੀ ਖਤੀਜਾ ਹੀ ਉਹਨਾਂ ਦਾ ਸਿਰ ਆਪਣੇ ਪੱਟਾਂ ਉੱਤੇ ਰੱਖ ਕੇ ਉਹਨਾਂ ਦੀ ਥਕਾਵਟ ਦੂਰ ਕਰਨ ਦਾ ਹਰ ਸੰਭਵ ਉਪਰਾਲਾ ਕਰਦੀ ਸੀ। ਪ੍ਰਸ਼ਨ ਸੱਤ, ਕਾਰਲਾਈਲ ਦਾ ਆਪਣੀ ਪਤਨੀ ਨਾਲ ਵਤੀਰਾ ਕਿਹੋ ਜਿਹਾ ਸੀ ਅਤੇ ਕਿਉਂ? ਕਾਰਲਾਈਲ ਆਪਣੇ ਕਮਰੇ ਵਿੱਚ ਪੜ੍ਹਦਾ ਜਾਂ ਲਿਖਦਾ ਰਹਿੰਦਾ ਸੀ। ਉਹਦੀ ਪਤਨੀ ਬਹੁਤ ਘੱਟ ਉਹਦੇ ਕਮਰੇ 'ਚ ਜਾਂਦੀ, ਕਿਉਂਕਿ ਕਾਰਲਾਈਲ ਦਾ ਉਸ ਪ੍ਰਤੀ ਵਿਹਾਰ ਗੁੱਸੇ ਤੇ ਖਿਝ ਵਾਲਾ ਸੀ। ਅਜਿਹਾ ਇਸ ਕਾਰਨ ਸੀ ਕਿਉਂਕਿ ਉਹ ਆਪਣੀ ਪਤਨੀ ਨੂੰ ਪਿਆਰ ਨਹੀਂ ਸੀ ਕਰਦਾ। ਉਹਦਾ ਜੀ ਘਰੋ ਜੀਵਨ ਜਿਹੜਾ ਸੀਗਾ ਘਰੋਗੀ ਪਿਆਰ ਤੋਂ ਸੱਖਣਾ ਸੀ। ਅਗਲਾ ਪ੍ਰਸ਼ਨ, ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਪਿਆਰ ਪੈਦਾ ਹੁੰਦਾ ਹੈ, ਇਸ ਕਥਨ ਦੀ ਵਿਆਖਿਆ ਕਰੋ। ਪ੍ਰਿੰਸੀਪਲ ਤੇਜਾ ਸਿੰਘ ਅਨੁਸਾਰ ਜਿਹੜੇ ਲੋਕਾਂ ਨੂੰ ਆਪਣੇ ਘਰਾਂ ਨੂੰ ਆਪਣੇ ਘਰਾਂ ਨੂੰ, ਪਰਿਵਾਰਾਂ ਨੂੰ, ਪਤਨੀ ਅਤੇ ਬੱਚਿਆਂ ਆਦਿ ਨੂੰ ਨੁਕਸਾਨ ਹੋਣ ਦਾ ਡਰ ਹੁੰਦਾ ਹੈ, ਉਹ ਲੋਕ ਹੀ ਆਪਣੇ ਦੇਸ਼ ਉੱਤੇ ਹਮਲੇ ਜਾਂ ਜ਼ੁਲਮ ਨੂੰ ਨਹੀਂ ਸਹਿ ਸਕਦੇ। ਇੰਜ ਕਿਹਾ ਜਾ ਸਕਦਾ ਹੈ ਕਿ ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ। ਪ੍ਰਸ਼ਨ ਨੌ, ਘਰ ਘੱਟ ਰਹੇ ਹਨ ਤੇ ਹੋਟਲ ਵੱਧ ਰਹੇ ਹਨ, ਲੇਖਕ ਅਨੁਸਾਰ ਸਦਾਚਾਰੀ ਜੀਵਨ 'ਤੇ ਕੀ ਪ੍ਰਭਾਵ ਪੈ ਰਿਹਾ ਹੈ? ਲੋਕ ਆਪਣੇ ਬਾਲ ਬੱਚਿਆਂ ਅਤੇ ਪਤਨੀ ਨਾਲ ਜੀਵਨ ਬਿਤਾਉਣ ਦੀ ਥਾਂ ਕਲੱਬਾਂ, ਹੋਟਲਾਂ ਦੀ ਰਹਿਣੀ ਬਹਿਣੀ ਨੂੰ ਪਹਿਲ ਦਿੰਦੇ ਨੇ, ਜਿਸ ਕਾਰਨ ਉਹਨਾਂ ਵਿੱਚ ਘਰੋਗੀ ਜ਼ਿੰਮੇਵਾਰੀ, ਸਮਾਜਿਕ ਸ਼ਰਾਫਤ, ਮਿੱਠਤ ਅਤੇ ਨਿਮਰਤਾ ਆਦਿ ਸਦਾਚਾਰਕ ਗੁਣ ਘੱਟ ਰਹੇ ਨੇ। ਇਸ ਦੇ ਨਾਲ ਹੀ ਬਹੁਤੇ ਲੋਕ ਬਹੁਤ ਘੱਟ ਲੋਕ ਸਦਾਚਾਰਕ ਅਤੇ ਆਤਮਿਕ ਉੱਨਤੀ ਵੱਲ ਸਾਧਨਾਂ ਨੂੰ ਇਕੱਠਾ ਕਰਨ 'ਤੇ ਜ਼ੋਰ ਦਿੰਦੇ ਨੇ। ਪ੍ਰਸ਼ਨ ਦਸ, ਮਨੁੱਖ ਦੀਆਂ ਧਾਰਮਿਕ ਰੁਚੀਆਂ ਨੂੰ ਬਲਵਾਨ ਬਣਾਉਣ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੈ? ਮਨੁੱਖ ਦੇ ਧਾਰਮਿਕ ਜੀਵਨ ਦੀ ਨੀਂਹ ਘਰ ਦੀ ਰਹਿਣੀ ਬਹਿਣੀ ਵਿੱਚ ਹੀ ਰੱਖੀ ਜਾ ਸਕਦੀ ਹੈ। ਜਿਹੜੇ ਲੋਕ ਆਪਣੇ ਘਰ ਵਾਲਿਆਂ ਨਾਲ, ਇਸਤਰੀ, ਬੱਚਿਆਂ ਨਾਲ ਬੈਠ ਕੇ ਅਰਦਾਸ ਕਰਦੇ ਨੇ ਜਾਂ ਕੋਈ ਹੋਰ ਧਾਰਮਿਕ ਸੰਸਕਾਰ ਕਰਦੇ ਨੇ ਅਤੇ ਰੱਬ ਨੂੰ ਯਾਦ ਕਰਦੇ ਨੇ, ਉਹਨਾਂ ਵਿੱਚ ਧਾਰਮਿਕ ਰੁਚੀ ਬਲਵਾਨ ਹੁੰਦੀ ਹੈ। ਪ੍ਰਸ਼ਨ ਗਿਆਰਾਂ, ਪ੍ਰਿੰਸੀਪਲ ਤੇਜਾ ਸਿੰਘ ਦੇ ਅਨੁਸਾਰ, ਜੋ ਕਿ ਲੇਖਕ ਸੀਗੇ, ਆਪਣੇ ਪਿੰਡ ਦੀ ਝਾਕੀ ਦਾ ਦ੍ਰਿਸ਼ ਕਿਹੋ ਜਿਹਾ ਚਿੱਤਰਿਆ ਗਿਆ ਹੈ, ਬਿਆਨ ਕਰੋ। ਪ੍ਰਿੰਸੀਪਲ ਤੇਜਾ ਸਿੰਘ ਆਪਣੇ ਪਿੰਡ ਅ ਅਡਿਆਲੇ ਦੇ ਕੱਚੇ ਕੋਠੇ ਅਤੇ ਉਹਦੇ ਵਿੱਚ ਰਹਿੰਦੇ ਲੋਕਾਂ ਪ੍ਰਤੀ ਪ੍ਰੇਮ ਪ੍ਰਗਟਾਉਂਦੇ ਨੇ। ਰਾਵਲਪਿੰਡੀ ਪੜ੍ਹਨ ਦੌਰਾਨ ਉਹ ਹਰ ਐਤਵਾਰ ਨੂੰ ਆਪਣੇ ਪਿੰਡ ਜਾਂਦੇ ਸਨ ਅਤੇ ਉਹਨਾਂ ਦਾ ਪਿੰਡ ਚਿਰਪੜਾ ਲੰਘ ਕੇ ਤ੍ਰਿਪਿਆ ਕੋਲ ਇੱਕ ਟਿੱਬੇ ਦੇ ਓਹਲੇ ਸੀ। ਲੇਖਕ ਉਸ ਕੋਲ ਪਹੁੰਚ ਕੇ ਰੁਕ ਜਾਂਦਾ ਅਤੇ ਪੂਰੀ ਰੀਝ ਨਾਲ ਆਪਣੇ ਪਿੰਡ ਦਾ ਹੌਸਲਾ ਪਿੰਡ ਨੂੰ ਦੇਖਣ ਦਾ ਹੌਸਲਾ ਕਰਦਾ ਅਤੇ ਵੇਖਦਾ। ਛੁੱਟੀ ਕੱਟਣ ਤੋਂ ਵਾ ਬਾਅਦ ਵਾਪਸੀ ਵੇਲੇ ਵੀ ਉਹ ਇੰਝ ਹੀ ਕਰਦਾ ਅਤੇ ਕਈ ਵਾਰ ਤਾਂ ਪਿੱਛੇ ਮੁੜ ਕੇ ਆ ਕੇ ਉਹ ਆਪਣਾ ਪਿੰਡ ਦੇਖਣ ਜਾਂਦਾ ਸੀ। ਵਿਦਿਆਰਥੀਓ, ਇਹਨਾਂ ਵੱਡੇ ਉੱਤਰਾਂ ਵਾਲੇ ਪ੍ਰਸ਼ਨਾਂ ਨੂੰ ਤੁਸੀਂ ਯਾਦ ਕਰਨਾ ਹੈ, ਸਮਝ ਕੇ ਆਪਣੀ ਕਾਪੀ 'ਤੇ ਲਿਖਣਾ ਹੈ। ਧੰਨਵਾਦ।